ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ ਲੇਡੀ ਸਲਵਾਰ ਦਾ। ਬਹੁਤ ਸਾਰੀਆਂ ਭੈਣਾਂ ਕਮੈਂਟ ਆਉਂਦੇ ਸੀ ਬਈ ਵੀ ਜੇ ਸਲਵਾਰ ਦੀ ਲੰਬਾਈ ਚਾਲੀ ਹੋਵੇ ਤੇ ਕੱਪੜਾ ਢਾਈ ਮੀਟਰ ਹੋਵੇ, ਫਿਰ ਆਪਾਂ ਸਲਵਾਰ ਨੂੰ ਕਿਵੇਂ ਕੱਟਣਾ? ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਜਾਂ ਕੋਈ ਭਰਾ ਮੇਰੇ ਨਾਲ ਜੁੜਿਆ ਹੋਇਆ, ਬੇਨਤੀ ਹੱਥ ਬੰਨ੍ਹ ਕੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਮੈਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤਾਂ ਆਹ ਦੇਖੋ, ਕੱਪੜਾ ਆਪਣੇ ਕੋਲੇ ਹੈਗਾ ਇਹ ਢਾਈ ਮੀਟਰ। ਆ ਨੇੜੇ ਕਰਕੇ ਦਿਖਾ ਦਿਓ ਕੈਮਰਾ, ਹਨਾ। ਆ ਦੇਖੋ, ਢਾਈ ਮੀਟਰ ਕੱਪੜਾ ਆ। ਮੈਂ ਨਾ ਇੱਥੋਂ ਪੀਸ ਕੱਟ ਲਏ, ਫਿਰ ਮੇਰੇ ਯਾਦ ਆਇਆ ਵੀ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਚਾਲੀ ਇੰਚ ਬਈ ਲੰਬਾਈ ਹੋਵੇ ਸਲਵਾਰ ਦੀ ਤਿਆਰ ਤੇ ਕੱਪੜਾ ਹੋਵੇ ਢਾਈ ਮੀਟਰ, ਫਿਰ ਆਪਾਂ ਇਹਨੂੰ ਕਿਵੇਂ ਕੱਟਣਾ। ਇੱਕ ਵਾਰੀ ਨਾ ਨਾਪ ਤੇ ਨਿਗਾਹ ਜ਼ਰੂਰ ਮਾਰ ਲਓ, ਕਿਉਂਕਿ ਨਾਪ ਤੋਂ ਸਾਰਾ ਹੁੰਦਾ ਕੰਮ ਸ਼ੁਰੂ, ਹਨਾ। ਆ ਦੇਖੋ, ਲੰਬਾਈ ਲਿਖੀ ਹੋਈ ਨਾ ਇੱਥੇ ਸਣੇ ਬੈਲਟ ਦੇ ਤਿਆਰ ਆ ਚਾਲੀ ਲੰਬਾਈ ਤੇ ਮੂਹਰੀ ਪੰਦਰਾਂ, ਯਾਨੀ ਕਿ ਇੱਕ ਪਾਸਾ ਸਾਢੇ ਸੱਤ ਆ। ਬੈਲਟ ਹੈਗੀ ਬਾਈ ਇੰਚ, ਠੀਕ ਆ। ਜੇ ਨਾ ਪਤਾ ਲੱਗੇ ਤਾਂ ਬਾਅਦ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਵੀ ਕਰਕੇ ਕਰ ਦਿਆ ਕਰੋ, ਤੇ WhatsApp ਦੇ ਉੱਪਰ ਜਾ ਕੇ ਮੇਰਾ WhatsApp number ਵੀ ਇਹੀ ਆ, ਇਹਤੇ ਤੁਸੀਂ ਮੈਸੇਜ ਕਰ ਸਕਦੇ ਹੋ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਤੁਸੀਂ ਮੈਸੇਜ ਕਰਕੇ ਪੁੱਛ ਦੱਸ ਸਕਦੇ ਹੋ, ਠੀਕ ਆ। ਬਾਕੀ ਕੋਈ ਹੋਰ ਸੁਝਾਅ ਜਾਂ ਕੋਈ ਸਵਾਲ ਹੁੰਦਾ ਕਿਸੇ ਭੈਣ ਦਾ ਤਾਂ ਕਮੈਂਟ ਬਾਕਸ ਦੇ ਵਿੱਚ ਆ ਕੇ ਲਾਜ਼ਮੀ ਤੁਸੀਂ ਕਮੈਂਟ ਕਰਿਆ ਕਰੋ। ਤੁਹਾਡੇ ਸਾਰੇ ਕਮੈਂਟ ਮੈਂ ਪੜ੍ਹ ਕੇ ਫੇਰ ਹੀ ਕੋਈ ਵੀਡੀਓ ਬਣਾਉਣਾ ਹੁੰਦਾ। ਤੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜ਼ਰੂਰ ਕਰਿਆ ਕਰੋ, ਠੀਕ ਆ। ਲਓ ਜੀ, ਹੁਣ ਆਪਾਂ ਜਿਵੇਂ ਇਸ ਭੈਣ ਦੀ ਲੰਬਾਈ ਚਾਲੀ ਇੰਚ ਆ ਤੇ ਮੂਹਰੀ ਪੰਦਰਾਂ, ਤੇ ਆਪਾਂ ਫੱਟੇ ਕਿੰਨੇ ਚੌੜੇ ਪਾਉਣੇ ਆ? ਕੰਨੀ ਮੈਂ ਇਹਦੀ ਇਧਰੋਂ ਲਾਤੀ, ਤੇਰਾਂ ਸਵਾ ਤੇਰਾਂ ਇੰਚ ਪਾਉਣੇ ਆ, ਠੀਕ ਆ। ਯਾਨੀ ਕਿ ਜਿੰਨੀ ਮੂਹਰੀ ਹੋਵੇ ਉਹ ਤੋਂ ਦੋ ਇੰਚ ਘੱਟ ਕਰ ਲਏ। ਪੰਦਰਾਂ ਮੂਹਰੀ ਹੈ ਨਾ, ਸਾਢੇ ਸੱਤ ਆ ਦੇਖੋ, ਤੇ ਆਪਾਂ ਇਹ ਤੋਂ ਦੋ ਇੰਚ ਘੱਟ ਕਰ ਲਏ, ਤੇਰਾਂ ਕਰ ਲਏ। ਹੁਣ ਆਪਾਂ ਫੀਤਾ ਕਿੰਨਾ ਕੱਢਾਂਗੇ ਉੱਤੇ? ਤੁਹਾਡੀ ਮਰਜ਼ੀ, ਤੁਸੀਂ ਸਾਢੇ ਛੇ ਕੱਢਦੇ ਹੋ ਸਾਢੇ ਛੇ ਕੱਢ ਲਿਆ ਕਰੋ, ਜੇ ਤੁਸੀਂ ਸੱਤ ਇੰਚ ਬੈਲਟ ਤੋਂ ਉੱਪਰ ਕੱਢਦੇ ਹੋ ਤਾਂ ਸੱਤ ਕੱਢ ਲਿਆ ਕਰੋ। ਮੈਂ ਸਾਢੇ ਛੇ ਕੱਢਦਾ ਹੁੰਦਾ। ਆ ਲਓ, ਆਪਾਂ ਸਾਢੇ ਛੇ ਬੈਲਟ ਤੇ ਕੱਢਤਾ। ਲੰਬਾਈ ਦਿਖਾਇਓ ਇੱਧਰ, ਚਾਲੀ ਤੇ ਤਿੰਨ ਤਰਤਾਲੀ ਹੋ ਗਈ ਨਾ ਲੰਬਾਈ। ਆਪਾਂ ਇੱਕ ਇੰਚ ਹੋਰ ਵੱਧ ਰੱਖ ਲਿਆ, ਚੁਤਾਲੀ ਰੱਖ ਲਿਆ। ਇੱਕ ਇੰਚ ਜਿਹੜਾ ਵੱਧ ਰੱਖਿਆ ਆਪਾਂ ਸਲਵਾਰ ਦੇ ਢਾਲ ਦੇਵਾਂਗੇ ਉਹਦਾ ਰੱਖਿਆ, ਠੀਕ ਹੈ। ਢਾਲ ਵੀ ਤੁਹਾਨੂੰ ਮੈਂ ਨਾਲ ਨਾਲ ਦੱਸੂ ਵੀ ਕਿਵੇਂ ਪਾਉਣੀ ਹੈ। ਆ ਲਓ, ਹੁਣ ਆਪਾਂ ਇੱਥੋਂ ਕੱਟ ਲਾਂਗੇ ਚੁਤਾਲੀ ਇੰਚ ਤੋਂ। ਲਓ ਜੀ, ਜੇ ਨਾ ਪਤਾ ਲੱਗੇ ਤਾਂ ਬਾਅਦ ਦੇ ਵਿੱਚ ਮੈਂ ਦੁਬਾਰੇ ਫੇਰ ਦੱਸ ਦੂੰਗਾ, ਫੋਨ ਲਾ ਕੇ ਤੁਸੀਂ ਪੁੱਛ ਸਕਦੇ ਹੋ। ਦੇਖੋ, ਸਾਢੇ ਛੇ ਇੰਚ ਆਪਾਂ ਕੱਢਿਆ ਨਾ ਇੱਥੇ, ਸਲਵਾਰ ਦੀ ਲੰਬਾਈ ਕਿੰਨੀ ਹੈ? ਚਾਲੀ, ਚਾਲੀ ਤਿੰਨ ਤਰਤਾਲੀ, ਆਪਾਂ ਰੱਖ ਲਿਆ ਚੁਤਾਲੀ, ਇੱਕ ਇੰਚ ਵੱਧ ਆਪਾਂ ਢਾਲ ਪਾਉਣ ਦਾ ਰੱਖਿਆ। ਤੇ ਜਿਹੜਾ ਫੱਟੇ ਚੌੜੇ ਪਾਏ ਆ ਉਹ ਮੂਹਰੀ ਤੋਂ ਦੋ ਇੰਚ ਘੱਟ ਪਾਏ ਆ ਚੌੜੇ, ਠੀਕ ਆ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਿਆਂਗੇ। ਲਓ ਜੀ, ਹੁਣ ਆਪਣੇ ਕੋਲੇ ਆਹ ਕੱਪੜਾ ਬਚ ਗਿਆ। ਪਹਿਲਾਂ ਆਪਾਂ ਦੇਖ ਲੈਣਾ ਵੀ ਇਹ ਚੋਂ ਆਪਣੀ ਬੈਲਟ ਬਣ ਜੂ, ਜਿਹੜਾ ਆਹ ਵਾਲਾ ਕੱਪੜਾ ਇਹਦੇ ਵਿੱਚੋਂ ਬੈਲਟ ਆਪਣੀ ਬਣ ਜੂ, ਐ ਮੋੜ ਕੇ ਵੇਖ ਲੈ, ਠੀਕ ਆ, ਕਿਉਂਕਿ ਤੇਰਾਂ ਇੰਚ ਤਾਂ ਹੈਗੇ ਹੀ, ਇਹ ਸਾਢੇ ਛੇ ਇੰਚ ਚੌੜਾ। ਇਸ ਤਰ੍ਹਾਂ ਵੇਖ ਲੈ ਕਰਕੇ, ਨਹੀਂ ਫਿਰ ਆਪਾਂ ਉਧਰ ਪੀਸ ਵਰਤ ਸਕਦੇ ਹਾਂ, ਹਨਾ। ਬਾਈ ਇੰਚ ਹੈਗੀ ਸਲਵਾਰ ਤੇ ਬੈਲਟ ਆਪਣਾ ਇਹ ਸਾਢੇ ਪੱਚੀ ਹੈਗਾ। ਬੈਲਟ ਦੀ ਚੌੜਾਈ ਆਪਾਂ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ ਨਾਪ ਵੇਲੇ ਵੀ ਬਾਈ ਆ, ਆਪਾਂ ਤੇਈ ਰੱਖ ਲੈਣਾ। ਇਧਰੋਂ ਥੋੜ੍ਹਾ ਜਿਹਾ ਵੱਧ ਘੱਟ ਨਾ ਇਹਨੂੰ ਚੈੱਕ ਕਰ ਲਿਆ ਕਰੋ, ਇੱਥੋਂ ਤੇ ਇੱਥੋਂ। ਹਾਂ, ਤੇਈ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ ਨਾ, ਠੀਕ ਆ, ਇਸ ਤਰ੍ਹਾਂ। ਪ੍ਰੈਸ ਦੀ ਵਰਤੋਂ ਥੋੜ੍ਹੀ ਨਾ ਵੱਧ ਕਰਿਆ ਕਰੋ, ਸਫਾਈ ਉਨੀ ਵਧੀਆ ਹੁੰਦੀ ਹੈ। ਆ ਠੀਕ ਆ, ਜਮਾਂ ਚੰਗੀ ਤਰ੍ਹਾਂ ਮਿੰਟ ਦੋ ਮਿੰਟ ਦਾ ਫਰਕ ਜ਼ਰੂਰ ਪੈਂਦਾ, ਪਰ ਇਹ ਨਹੀਂ ਹੈ ਵੀ ਵੱਧ ਘੱਟ ਇੱਕ ਪੱਲਾ ਵੱਡਾ ਰਹਿ ਗਿਆ ਛੋਟਾ। ਪ੍ਰੈਸ ਦੀ ਵਰਤੋਂ ਥੋੜ੍ਹੀ ਜਿਹੀ ਵੱਧ ਕਰਿਆ ਕਰੋ। ਲਓ ਜੀ, ਆਪਾਂ ਇਹਦਾ ਕੁੰਡਾ ਕੱਟ ਕੇ ਫਿਰ ਬੈਲਟ ਦਾ ਕੰਮ ਵੀ ਆਪਣਾ ਨਿਬੜ ਜੂਗਾ। ਠੀਕ ਆ, ਆਹ ਆਪਣੀ ਬੈਲਟ ਕੱਟੀ ਗਈ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਬਾਕੀ ਜਿਹੜਾ ਆਪਣੇ ਕੋਲ ਕੱਪੜਾ ਬਚਿਆ ਹੈਗਾ, ਠੀਕ ਆ, ਇਹਦੇ ਉੱਤੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਹੈ। ਲਓ, ਨਾਲ ਨਾਲ ਆਪਾਂ ਇਹਦੀ ਪ੍ਰੈਸ ਮਾਰੀ ਚੱਲਾਂਗੇ। ਢਾਈ ਮੀਟਰ ਕੱਪੜਾ ਸੀ, ਮੈਂ ਦੁਬਾਰੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਜਿਹੜਾ ਆਪਣੇ ਕੋਲ ਕੱਪੜਾ ਸੀ ਢਾਈ ਮੀਟਰ, ਠੀਕ ਆ। ਤਾਂ ਲੰਬਾਈ ਚਾਲੀ ਇੰਚ ਤਿਆਰ ਆ ਸਣੇ ਬੈਲਟ ਦੇ। ਚੰਗੀ ਤਰ੍ਹਾਂ ਨਾ ਪ੍ਰੈਸ ਆਪ ਵਾਲ ਕੱਢ ਲਿਆ ਕਰੋ ਤਾਂ ਕਿ ਕੋਈ ਕੱਟਣ ਵੇਲੇ ਬਾਅਦ ਦੇ ਵਿੱਚ ਦਿੱਕਤ ਨਾ ਆਵੇ, ਭੋਰਾ ਵੀ ਫਰਕ ਨਹੀਂ ਪੈਣਾ ਚਾਹੀਦਾ ਹੁੰਦਾ। ਕੰਨੀ ਹਮੇਸ਼ਾ ਮੈਂ ਤੁਹਾਨੂੰ ਵਾਰ-ਵਾਰ ਦੱਸਦਾ ਹੁੰਦਾ ਵੀ ਕੰਨੀ ਸਲਵਾਰ ਦੀ ਕੱਢਣੀ ਹੁੰਦੀ ਆਪਾਂ ਨੇ, ਉਧਰੋਂ ਆਪਾਂ ਕੱਢਤੀ, ਇਧਰੋਂ ਵੀ ਆਪਾਂ ਕੱਟਾਂਗੇ। ਇਸੇ ਤਰ੍ਹਾਂ ਹੀ ਸ਼ਰਟ ਦੇ ਵਿੱਚ ਇਹ ਨਹੀਂ ਹੈ ਵੀ ਆਪਾਂ ਚਾਕਾਂ ਦੇ ਵਿੱਚ ਮੁੜ ਜੂ, ਹਨਾ, ਨਾ ਫਿਰ ਖਿੱਚ ਮਾਰਨ ਲੱਗ ਜਾਂਦਾ ਬਾਅਦ 'ਚ ਧੋਣ ਤੋਂ ਬਾਅਦ ਨਾ। ਤਾਂ ਇਹ ਚੀਜ਼ ਦਾ ਤੁਸੀਂ ਲਾਜ਼ਮੀ ਪੱਕਾ ਪਲ ਗੱਲ ਨੂੰ ਪੱਲੇ ਬੰਨ੍ਹ ਲਓ ਵੀ ਕੰਨੀ ਆਪਾਂ ਕੱਢਣੀ ਕੱਢਣੀ ਹੈ ਨਾ। ਬਾਕੀ ਕਿਸੇ ਵੀ ਨਾਪ ਦੀ ਤੁਹਾਨੂੰ ਜਦੋਂ ਕੋਈ ਲੋੜ ਹੁੰਦੀ ਆ, ਕੋਈ ਕੁੜਤਾ ਪਜਾਮਾ ਕੱਟਣਾ ਜਾਂ ਲੇਡੀ ਸੂਟ ਕੱਟਣਾ, ਹਨਾ, ਵੈਸੇ ਤਾਂ ਆਪਣੀਆਂ ਵੀਡੀਓ ਪਾਈਆਂ ਹੁੰਦੀਆਂ ਜਿਹੜੀਆਂ ਭੈਣਾਂ ਦਾ ਭਾਅ ਲੈਂਦੀਆਂ ਤਾਂ ਬਾਹਲਾ ਵਧੀਆ, ਜੇ ਨਹੀਂ ਕਿਸੇ ਨੂੰ ਪਤਾ ਲੱਗਦਾ ਹਨਾ ਵੀ ਇਹੋ ਜਿਹਾ ਬਈ ਇਹ ਸੂਟ ਕੱਟਣਾ, ਸਾਨੂੰ ਵੀਡੀਓ ਭਾਲ ਕੇ ਇਸ ਨੰਬਰ 'ਤੇ WhatsApp ਕਰ ਦਿਓ, ਤਾਂ ਤੁਸੀਂ ਮੈਨੂੰ ਲਿਖ ਕੇ ਜਾਂ ਬੋਲ ਕੇ ਜਾਂ ਫੋਨ ਕਰਕੇ ਮੰਗਵਾ ਸਕਦੇ ਹੋ। ਲਓ, ਇਹ ਆਪਣੀ ਪ੍ਰੈਸ ਵੱਜ ਗਈ। ਹੁਣ ਆਪਾਂ ਨੂੰ ਕੱਪੜਾ ਚਾਹੀਦਾ ਪਹੁੰਚਿਆ ਹੇਠਾਂ ਲੀਰ ਲਾਉਣ ਨੂੰ ਥੋੜ੍ਹਾ ਜਿਹਾ ਬਸ, ਠੀਕ ਆ। ਆਪੋ ਆਪਾਂ ਇੱਧਰੋਂ ਲੈ ਲਾਂਗੇ ਹਲਕਾ ਜਿਹਾ ਇਸ ਸਾਈਡ ਤੋਂ, ਠੀਕ ਆ, ਉਨਾ ਕੁ ਬਸ। ਬਾਕੀ ਆਪਾਂ ਸਾਰੇ ਕੱਪੜੇ ਦੀ ਸਲਵਾਰ ਹੀ ਬਣਾਵਾਂਗੇ ਇੰਨਾ ਕੁ। ਲਓ ਜੀ, ਕੰਨੀ ਆਪਾਂ ਜੀ ਕੱਢਾਂਗੇ ਪਹਿਲਾਂ।
ਠੀਕ ਆ। ਇੰਟਰਲੌਕ ਮਾਰਨ ਦੀ ਘੋਲ ਨਾ ਕਰਿਆ ਕਰੋ, ਪਰ ਕੰਨੀ ਲਾਜ਼ਮੀ ਕੱਢ ਦਿਆ ਕਰੋ। ਹੁਣ ਆਪਾਂ ਇੱਧਰ ਦੀ ਚੰਗੀ ਤਰ੍ਹਾਂ ਇੱਥੇ ਕਰੀਜ ਬਣਾ ਲਾਂਗੇ, ਠੀਕ ਆ। ਬਾਕੀ ਜਿਵੇਂ ਕਿਸੇ ਭੈਣ ਨੇ ਕੋਈ ਮਸ਼ੀਨ ਬਾਰੇ ਪੁੱਛਣਾ ਹੁੰਦਾ ਜਾਂ ਕੋਈ ਪ੍ਰੈਸ ਲੈਣੀ ਹੈ ਇਸ ਤਰ੍ਹਾਂ ਦੀ, ਤਾਂ ਬਾਅਦ ਦੇ ਵਿੱਚ ਫੋਨ ਤੇ ਤੁਸੀਂ ਗੱਲਬਾਤ ਕਰਕੇ ਲੈ ਸਕਦੇ ਹੋ। ਲਓ ਜੀ, ਹੁਣ ਆਪਾਂ ਉਸੇ ਤਰ੍ਹਾਂ ਨਿਸ਼ਾਨ ਚੱਕਾਂਗੇ। ਸਾਢੇ ਛੇ ਇੰਚ ਫੀਤਾ ਕੱਢਤਾ, ਆਹ ਦੇਖੋ, ਠੀਕ ਆ। ਲੰਬਾਈ ਕਿੰਨੀ ਹੈ? ਚਾਲੀ, ਚਾਲੀ ਦੀ ਤਿੰਨ ਤਰਤਾਲੀ। ਆਪਾਂ ਦੋ ਇੰਚ ਢਾਲ ਪਾਵਾਂਗੇ, ਦੋ ਇੰਚ ਦੀ, ਠੀਕ ਆ। ਤਰਤਾਲੀ ਦੀ ਦੋ ਪੰਤਾਲੀ। ਹੁਣ ਆਪਣਾ ਤੇਰਾਂ ਇੰਚ ਪਾਈ ਸੀ ਨਾ ਆਪਾਂ ਫੱਟੇ ਚੌੜੇ, ਮੂਹਰੀ ਕਿੰਨੀ ਹੈ? ਪੰਦਰਾਂ, ਤੇਰਾਂ ਤੇ ਦੋ ਪੰਦਰਾਂ, ਦੋ ਇੰਚ ਉਹ ਘਾਟਾ, ਦੋ ਇੰਚ ਹੀ ਸਲਾਂਗਾਂ ਦਾ ਮਾਰਜਨ ਹੋ ਗਿਆ। ਟੋਟਲ ਕਿੰਨਾ ਹੋ ਗਿਆ? ਚਾਰ, ਚਾਰ ਦਾ ਦੋ ਇੱਧਰੋਂ ਲਵਾਂਗੇ ਆਪਾਂ ਤੇ ਦੋ ਹੀ ਉੱਧਰਲੇ ਪਾਸੇ, ਠੀਕ ਆ। ਇੱਥੇ ਆਪਾਂ ਟੱਕ ਲਾਵਾਂਗੇ ਦੋ ਇੰਚ ਦੀ। ਲਓ ਜੀ, ਇਹਨੂੰ ਬਸ ਐਂ ਘੁਮਾ ਲਿਆ ਆਹ ਪਾਸਾ ਇਸ ਤਰ੍ਹਾਂ। ਬਾਕੀ ਨੇ ਜਿਹੜੀਆਂ ਭੈਣਾਂ ਨੇ ਜਮਾਂ ਹੀ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਹੁੰਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਮੈਨੂੰ, ਤਾਂ ਕਿ ਆਪਾਂ ਹੋਰ ਵੀ ਬਰੀਕੀ ਨਾਲ ਸਮਝਾ ਸਕੀਏ। ਕਿਉਂਕਿ ਜਿਹੜੀਆਂ ਭੈਣਾਂ ਜਾਣਦੀਆਂ ਕੰਮ, ਉਹਨਾਂ ਤੋਂ ਮਾੜਾ ਜਿਹਾ ਬਸ ਹਿਸਾਬ ਆ ਗਿਆ, ਫਿਰ ਪਤਾ ਲੱਗ ਜਾਂਦਾ ਹਨਾ ਵੀ ਐਂ ਕੱਟਿਆ। ਤੇ ਜਿਹੜੀਆਂ ਭੈਣਾਂ ਜਮਾਂ ਸ਼ੁਰੂ ਕੀਤਾ ਜ਼ੀਰੋ ਤੋਂ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵਿਚਾਰੀਆਂ ਨੂੰ, ਫਿਰ ਦਿੱਕਤ ਆਉਂਦੀ ਆ। ਤਾਂ ਤੁਸੀਂ ਸੰਗਿਆ ਨਾ ਕਰੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ, ਹਨਾ। ਲਓ ਜੀ, ਸਾਢੇ ਛੇ ਇੰਚ ਫੀਤਾ ਆਪਾਂ ਕੱਢਾਂਗੇ ਉੱਪਰ, ਹਲੋ, ਠੀਕ ਹੈ। ਲੰਬਾਈ ਕਿੰਨੀ ਹੈ? ਚਾਲੀ ਤੇ ਤਿੰਨ ਤਰਤਾਲੀ ਇੰਚ ਲੰਬਾਈ ਆ। ਦੋ ਇੰਚ ਆਪਾਂ ਢਾਲ ਦਾ ਲੈ ਲਿਆ, ਪੰਤਾਲੀ ਲੈ ਲਿਆ ਤੇ ਦੋ ਇੰਚ ਆਪਾਂ ਇੱਧਰੋਂ ਪਾਵਾਂਗੇ, ਠੀਕ ਆ। ਆਹ ਚੀਜ਼ ਦਾ ਧਿਆਨ ਰੱਖਿਆ ਕਰੋ। ਆਹ ਦੇਖੋ, ਠੀਕ ਆ, ਇੱਧਰੋਂ ਉਵੇਂ ਇੱਧਰੋਂ ਫੜ ਲੈਣਾ ਇਸ ਤਰ੍ਹਾਂ, ਆਹ ਇਸ ਤਰ੍ਹਾਂ ਇਹਨੂੰ ਐਂ ਵਿਛਾ ਲੈਣਾ ਆਪਾਂ ਨੇ। ਇਧਰੋਂ ਹੁਣ ਆਪਾਂ ਇਹਦਾ ਕੁੰਡਾ ਕੱਟ ਦਿਆਂਗੇ, ਐਂ ਧਿਆਨ ਦੇ ਨਾਲ ਕੈਂਚੀ ਪਾਉਣੀ ਆ, ਠੀਕ ਆ, ਇਸ ਤਰ੍ਹਾਂ। ਲਓ ਜੀ, ਹੁਣ ਮੂਹਰੀ ਵਾਲਾ ਪਾਸਾ ਚਾਰੇ ਨਾਲ ਇੱਕੋ ਜਿਹੇ ਕਰਕੇ ਵਾਧ ਘਾਟ ਸਾਰੀ ਆਪਾਂ ਉੱਪਰ ਕੱਢ ਦਾਂਗੇ ਐਸ, ਠੀਕ ਆ। ਸਮਝ ਲੱਗਦੀ ਹੈ? ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਵੀ ਹਾਂਜੀ ਬਾਈ ਸਮਝ ਲੱਗਦੀ, ਨਹੀਂ ਲੱਗਦੀ ਤਾਂ ਵੀ ਕਮੈਂਟ ਕਰਿਆ ਕਰੋ ਵੀ ਬਾਈ ਸਾਨੂੰ ਸਮਝ ਲੱਗੀ, ਜਿਹੜਾ ਤੁਸੀਂ ਫੀਤਾ ਛੇ ਇੰਚ ਕੱਢਿਆ ਤਾਂ ਸਾਢੇ ਛੇ ਇੰਚ ਜਾਂ ਕਿੰਨਾ ਕੱਪੜਾ ਲਿਆ ਸੀ, ਕਿਵੇਂ ਤੁਸੀਂ ਪਹੁੰਚੇ ਪਾਏ, ਉਹ ਚੀਜ਼ ਮੈਨੂੰ ਤੁਸੀਂ ਲਾਜ਼ਮੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ, ਤਾਂ ਕਿ ਅੱਗੇ ਤੋਂ ਉਹ ਚੀਜ਼ ਮੈਂ ਹੋਰ ਵੀ ਬਰੀਕੀ ਦੇ ਵਿੱਚ ਜਾ ਕੇ ਤੁਹਾਨੂੰ ਸਮਝਾ ਸਕਾਂ, ਹਨਾ। ਹੁਣ ਆਪਾਂ ਇੱਧਰੋਂ ਝੋਲੀ ਰੱਖਣੀ ਹੈ ਵੀ ਕਿੰਨੀ ਰੱਖਣੀ, ਕਾਫੀ ਭੈਣਾਂ ਝੋਲੀ ਕਹਿੰਦੀਆਂ, ਕਈ ਭੈਣਾਂ ਆਸਣ ਵੀ ਕਹਿੰਦੀਆਂ ਹਨਾ। ਸਾਡੇ ਵਾਲੀ ਸਾਈਡ ਜਿਵੇਂ ਬਠਿੰਡਾ ਸਾਈਡ ਇਹਨੂੰ ਝੋਲੀ ਕਹਿੰਦੇ ਆ। ਆਹ ਇੱਥੋਂ ਆਪਾਂ ਹੁਣ ਇਸ ਭੈਣ ਨੂੰ ਝੋਲੀ ਪਾਵਾਂਗੇ ਸਾਢੇ ਕੁ ਦਸ ਇੰਚ, ਠੀਕ ਆ। ਘੇਰ ਕਿਵੇਂ ਪਤਾ ਲੱਗੂ ਆਪ ਨੂੰ ਕਿੰਨਾ ਰਹਿ ਗਿਆ? ਜਿੰਨਾ ਆਪਾਂ ਪਹੁੰਚੇ ਪਾਏ ਆ, ਚੌੜੇ ਫੱਟੇ ਗਏ ਨੇ ਜਿਹਨੂੰ ਆਪਾਂ ਤੇਰਾਂ ਪਾਏ ਨੇ, ਤੇਰਾਂ ਦਾ ਤਾਂ ਕਿੰਨਾ ਹੁੰਦਾ ਸਾਢੇ ਛੇ। ਇੱਥੋਂ ਆਪਾਂ ਸਾਢੇ ਛੇ ਫੀਤਾ ਐਂ ਕੱਢ ਲਈ ਬਾਹਰ। ਆ ਦੇਖੋ ਬੱਤੀ ਇੰਚ, ਬੱਤੀ ਦੂਣਾ ਚੌਂਹਠ, ਚੌਂਹਠ ਇੰਚ ਘੇਰ ਸਲਵਾਰ ਦਾ ਰਹਿ ਗਿਆ ਬਣ ਕੇ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਕੱਢ ਦਿਆਂਗੇ ਸਿੱਧਾ ਬਿਲਕੁਲ। ਆ ਲਓ, ਆਪਣੇ ਕੋਲੇ ਕੱਪੜਾ ਜਿਹੜਾ ਆਹ ਬਚ ਗਿਆ, ਇਹਨੂੰ ਆਪਾਂ ਪੌਂਚੇ ਹੇਠ ਲਾ ਲਾਂਗੇ ਤੇ ਜਿਹੜਾ ਆਪਾਂ ਪੀਸ ਆਹ ਲਾਇਆ ਸੀ ਇਹਦਾ ਨਾਲਾ ਪਾਵਾਂਗੇ, ਨਾਲ ਦੇ ਨਾਲਾ ਪੈ ਜਾਊਗਾ, ਠੀਕ ਆ। ਨਾਲਾ ਜੇ ਕੋਲ ਕੱਪੜਾ ਹੁੰਦਾ ਨਾ ਕੋਲੇ ਤਾਂ ਜ਼ਰੂਰ ਪਾਇਆ ਕਰੋ। ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ, ਜੇ ਚਾਹੁੰਦੇ ਹੋ ਕੰਮ ਦੇ ਵਿੱਚ ਵਾਧਾ ਹੋਵੇ ਹਨਾ, ਇਹ ਗੱਲ ਪੱਕੀ ਪੱਲੇ ਬੰਨ੍ਹ ਲਓ ਵੀ ਨਾਲਾ ਆਪਾਂ ਨੇ ਪਾਉਣੀ ਪਾਉਣਾ ਸਲਵਾਰ ਦੇ ਵਿੱਚ। ਆਪਣੇ ਜਿੰਨਾ ਵੀ ਕੰਮ ਬਣਦਾ ਸਾਰੇ ਦੇ ਵਿੱਚ A to Z ਨਾਲਾ ਵਗੈਰਾ ਸਭ ਕੁਝ ਤਿਆਰ ਕਰਕੇ ਦਿੰਦੇ ਆ ਹਨਾ। ਬਾਕੀ ਕੱਪੜਾ ਮੈਲਾ ਨਾ ਹੋਣ ਦਿਆ ਕਰੋ, ਕਾਹਲ ਨਾ ਕਰਿਆ ਕਰੋ, ਇੰਟਰਲੋਕ ਵਗੈਰਾ ਸਾਰੇ ਕਿਤੇ ਮਾਰਿਆ ਕਰੋ। ਕਈ ਥਾਵਾਂ ਇਹੋ ਜਿਹੇ ਹੁੰਦੇ ਜਿਵੇਂ ਜੋੜ ਹੁੰਦੇ ਆ ਬਾਹਾਂ ਦੇ ਹਨਾ, ਕਈ ਭੈਣਾਂ ਕੀ ਕਰਦੀਆਂ ਜੋੜਾਂ ਤੇ ਇੰਟਰਲੋਕ ਮਾਰਦੀਆਂ ਨਹੀਂ, ਜੇ ਮਾਰਦੀਆਂ ਵੀ ਤਾਂ ਬਾਅਦ 'ਚ ਜਦੋਂ ਆਪਣੇ ਬਾਹਾਂ ਦੇ ਉੱਪਰ ਜੋੜ ਪਾਉਣੇ ਵੀ ਹੁੰਦੇ ਨਾ, ਉਹਨੂੰ ਤੁਸੀਂ ਜੋੜਾਂ ਦੇ ਇੰਟਰਲੋਕ ਪਹਿਲਾਂ ਮਾਰ ਲਿਆ ਕਰੋ, ਤਰਪਾਈ 'ਚ ਮੋੜਨ ਤੋਂ ਪਹਿਲਾਂ ਤੇ ਬਾਹਾਂ ਜੜਨ ਤੋਂ ਪਹਿਲਾਂ। ਨਹੀਂ ਪਤਾ ਲੱਗਦਾ ਵੀ ਕਿਵੇਂ ਮੈਂ ਕਹਿ ਰਿਹਾ, ਬਾਅਦ ਦੇ ਵਿੱਚ ਤੁਸੀਂ ਫੋਨ ਕਰਕੇ ਪੁੱਛ ਲਿਆ ਕਰੋ ਮੈਂ ਕਿਵੇਂ ਕਿਵੇਂ ਕਹਿ ਰਿਹਾ ਵੀ ਇੰਟਰਲੋਕ ਕਿੱਥੇ ਕਿੱਥੇ ਤੇ ਕਿਵੇਂ ਕਿਵੇਂ ਮਾਰਨੀ ਹੈ। ਹੁਣ ਰਹਿ ਗਈ ਆਪਣੀ ਢਾਲ, ਇੱਥੋਂ ਪੰਜ ਇੰਚ ਲਾਜ਼ਮੀ ਛੱਡ ਦਿਆ ਕਰੋ, ਪੰਜ ਜਿਵੇਂ ਇੱਥੋਂ ਛੱਡਦਾ ਨਾ, ਜੇ ਘੇਰ ਜ਼ਿਆਦੇ ਆ ਫਿਰ ਤੁਸੀਂ ਛੇ, ਸਾਢੇ ਛੇ, ਸੱਤ ਵੀ ਛੱਡ ਸਕਦੇ ਹੋ। ਹੁਣ ਆਪਾਂ ਇਸ ਤਰ੍ਹਾਂ ਵਿਛਾਵਾਂਗੇ ਇਹਨੂੰ, ਇਹ ਆ, ਠੀਕ ਆ। ਢਾਲ ਦੇਣ ਵਾਸਤੇ ਆਪਾਂ ਇਸ ਤਰ੍ਹਾਂ ਵਿਛਾ ਲੈਣਾ, ਆ ਲਓ, ਆ ਠੀਕ ਆ। ਇਸ ਤਰ੍ਹਾਂ ਆਪਾਂ ਫੱਟਿਆਂ ਨੂੰ ਵਿਛਾ ਲੈਣਾ, ਇਹਦੇ ਨਾਲ ਸਲਵਾਰ ਦੇ ਢਾਲ ਪਾਉਣ ਵੇਲੇ ਇਹਨੂੰ ਚੰਗੀ ਤਰ੍ਹਾਂ ਇੱਕੋ ਜਿਹੇ ਕਰਕੇ ਇੱਧਰੋਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕੋ ਜਿਹੇ ਕਰਾਂਗੇ ਐਵੇਂ, ਇਹ ਆ, ਠੀਕ ਆ। ਸਲਵਾਰ ਦੀ ਢਾਲ ਪਾਉਣ ਦਾ ਜਮਾਂ ਹੀ ਸੌਖਾ ਤਰੀਕਾ ਹੈਗਾ। ਐ ਨਾ ਚੜ੍ਹਾ ਕਰ ਲਈ, ਜਿੰਨਾ ਕੁ ਸਿਉਣ ਦੇ ਵਿੱਚ ਕੱਪੜਾ ਹੁੰਦਾ ਚੰਗੀ ਤਰ੍ਹਾਂ ਚੜ੍ਹਾ ਕਰ ਲਈ। ਇੱਧਰੋਂ ਦੇਖ ਲਈ ਆ ਚੰਗੀ ਤਰ੍ਹਾਂ ਸਹੀ ਆ। ਹੁਣ ਆਪਾਂ ਫੀਤਾ ਦੁਬਾਰੇ ਫੇਰ ਸਾਢੇ ਛੇ ਇੰਚ ਨੀਚੇ ਕੱਢਾਂਗੇ, ਆ ਲਓ ਸਾਢੇ ਛੇ ਇੰਚ, ਧਿਆਨ ਦੇ ਨਾਲ। ਜੇ ਤੁਸੀਂ ਬੈਲਟ ਜ਼ਿਆਦਾ ਚੌੜੀ ਪਾਉਣੀ ਹੈ ਹਨਾ ਫਿਰ ਓਨਾ ਕੱਢ ਲਿਆ ਕਰੋ ਸੱਤ ਇੰਚ, ਜੇ ਘੱਟ ਪਾਉਣੀ ਹੈ ਤਾਂ ਸਾਢੇ ਛੇ। ਇਹਦਾ ਕੋਈ ਜ਼ਿਆਦਾ ਦਿੱਕਤ ਨਹੀਂ ਹੁੰਦੀ ਹੈ ਨਾ। ਜ਼ਿਆਦਾ ਬੈਲਟ ਨਾ ਫਿਰ ਇੱਥੇ ਆਹ ਚੀਜ਼ ਚਾਕਾਂ ਦੇ ਨੀਚੇ ਦਿਸਦੀ ਰਹਿੰਦੀ, ਤਾਂ ਕਰਕੇ ਆਪਾਂ ਜ਼ਿਆਦਾ ਚੌੜੀ ਬੈਲਟ ਨਹੀਂ ਪਾਉਂਦੇ। ਬਾਕੀ ਜੇ ਕੋਈ ਭੈਣ ਕਹਿੰਦੀ ਬੈਲਟ ਚਾੜੀ ਆਹ ਜ਼ਿਆਦਾ ਚੌੜੀ ਪਾ ਦਿਓ, ਫਿਰ ਤੁਸੀਂ ਧਿਆਨ ਰੱਖਣਾ ਫੀਤਾ ਵੀ ਨੀਚੇ ਜ਼ਿਆਦਾ ਸੱਤ ਇੰਚ ਕੱਢਣਾ, ਠੀਕ ਆ। ਹਾਂ ਆ ਫੀਤੇ ਵਾਲੀ ਗੱਲ ਜਿਹੜੀਆਂ ਭੈਣਾਂ ਨੂੰ ਨਾ ਸਮਝ ਲੱਗੇ ਬਾਅਦ ਦੇ ਵਿੱਚ ਵੀ ਮੈਨੂੰ ਪੁੱਛਦੇ ਬਈ ਆਹ ਤੁਸੀਂ ਫੀਤਾ ਕਿਵੇਂ ਕੱਢਿਆ, ਕਿਉਂਕਿ ਕਈ ਭੈਣਾਂ ਨਾ ਇੱਥੋਂ ਹੀ ਐਂ ਹਿਸਾਬ ਲਾ ਲੈਂਦੀਆਂ, ਉਹਦਾ ਮੈਨੂੰ ਨਹੀਂ ਪਤਾ ਲੱਗਦਾ, ਕਿਉਂਕਿ ਜਿਵੇਂ ਅਸੀਂ ਸਿੱਖੇ ਹੁੰਦੇ ਹਾਂ ਨਾ ਉਵੇਂ ਫਿਰ ਅੱਗੇ ਅੱਗੇ ਉਵੇਂ ਦਿਮਾਗ ਉੱਥੇ ਫੀਡ ਹੋ ਜਾਂਦਾ ਦਿਮਾਗ ਵਿੱਚ। ਆਹ ਦੇਖੋ ਸਾਢੇ ਛੇ ਇੰਚ ਫੀਤਾ ਮੈਂ ਕੱਢਤਾ। ਹੁਣ ਲੰਬਾਈ ਹੈਗੀ ਚਾਲੀ, ਚਾਲੀ ਤੇ ਤਿੰਨ ਤਰਤਾਲੀ, ਆਪਾਂ ਇਹਨੂੰ ਤਰਤਾਲੀ ਰੱਖ ਕੇ ਇੱਥੋਂ ਬਾਕੀ ਸਾਰੀ ਸ਼ੇਪ ਦੇ ਦੇਣੀ। ਕਿਵੇਂ ਸ਼ੇਪ ਦੇਣੀ ਆ? ਤੁਸੀਂ ਐਸ ਫੱਟੀ ਨਾਲ ਵੀ ਸ਼ੇਪ ਦੇ ਸਕਦੇ ਹੋ, ਦੇਖੋ, ਠੀਕ ਆ। ਆ ਪੈਂਟ ਕੱਟਣ ਵਾਲੀ ਫੱਟੀ ਆਪਣੇ ਕੋਲ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਸ਼ੇਪ ਦੇ ਦੇਣੀ, ਤਾਂ ਕਿ ਇਹ ਸ਼ੇਪ ਦੇਣ ਦਾ ਕੀ ਮਕਸਦ ਆ ਆਪਣਾ, ਨਾਲ ਉਹ ਵੀ ਤੁਹਾਨੂੰ ਦੱਸ ਦੂੰਗਾ ਨਾ। ਇਸ ਤਰ੍ਹਾਂ ਜ਼ਿਆਦਾ ਵੀ ਨਹੀਂ ਆਪਣੇ ਸਲਵਾਰ ਨੂੰ ਸ਼ੇਪ ਦੇਣੀ ਆ, ਠੀਕ ਆ। ਇਹ ਜਿਹੜੀ ਆਪਾਂ ਸ਼ੇਪ ਦਿੱਤੀ ਆ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਵੀ ਜਦੋਂ ਅਸੀਂ ਸਲਵਾਰ ਬਿਲਕੁਲ ਸਹੀ ਰੱਖ ਲੈਂਦੇ ਆ, ਮੂਹਰੇ ਦਾ ਵਲ ਪਈ ਜਾਂਦੇ, ਜਦੋਂ ਆਪਾਂ ਖੜੇ ਹੁੰਦੇ ਆ ਸਿੱਧੇ, ਪਿੱਛੋਂ ਅੱਡੀਆਂ ਨੰਗੀਆਂ ਹੋ ਜਾਂਦੀਆਂ, ਵੀ ਉਹਦਾ ਕੀ ਕਾਰਨ ਆ? ਇਹੀ ਕਾਰਨ ਹੁੰਦਾ ਵੱਡਾ, ਜਿਹੜੀਆਂ ਭੈਣਾਂ ਦੇ ਜ਼ਿਆਦਾ ਸਲਵਾਰ ਅੱਡੀਆਂ ਤੋਂ ਚੱਕੀ ਜਾਂਦੀ ਹੈ, ਉਹਦੇ ਤੁਸੀਂ ਤਿੰਨ ਇੰਚ ਕੱਪੜਾ ਰੱਖ ਲਿਆ ਕਰੋ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਵੈਸੇ ਜਿਹਦੇ ਨਹੀਂ ਵੀ ਚੱਕੀ, ਉਹਨਾਂ ਦੇ ਵੀ ਤੁਸੀਂ ਇਹਨੂੰ ਫਾਰਮੂਲਾ ਲਾਜ਼ਮੀ ਵਰਤਿਆ ਕਰੋ, ਬਿਲਕੁਲ ਸਿੱਧੀ ਨਾ ਕੱਟਿਆ ਕਰੋ, ਨਹੀਂ ਤਾਂ ਸਲਵਾਰ ਜਿਹੜੀ ਆ ਉਹ ਅੱਡੀਆਂ ਤੋਂ ਥੋੜੀ ਚੱਕੀ ਜਾਊਗੀ। ਤੇ ਜੇ ਫਿਰ ਵੀ ਮੂਹਰੇ ਵਾਲ ਆਪਣਾ ਜ਼ਿਆਦਾ ਪੈਂਦੇ ਆ, ਫਿਰ ਇੱਥੇ ਬੈਲਟ ਤੇ ਥੋੜੀ ਪਲੇਟ ਪਾ ਦਿਆ ਕਰੋ, ਠੀਕ ਆ। ਪਲੇਟ ਕਿਵੇਂ ਪਾਉਣੀ ਆ ਉਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸ ਦੂੰਗਾ, ਠੀਕ ਆ। ਫੋਨ ਕਰਕੇ ਪੁੱਛ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਆ ਕੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਵਾਕਈ ਕੰਮ ਸਿੱਖਣ ਦਾ ਚਾਹਵਾਨ ਰੱਖਦੀਆਂ ਚਾਅ, ਤਾਂ ਉਹ ਮੇਰਾ ਨੀਚੇ WhatsApp number ਚੱਲੀ ਜਾਂਦਾ, ਇਹ ਤੇ ਲਿਖ ਕੇ ਜਾਂ ਬੋਲ ਕੇ ਭੇਜ ਦਿਆ ਕਰੋ ਬਾਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ। ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਗਰੁੱਪ ਦੇ ਵਿੱਚ ਐਡ ਹੋਣ ਦਾ, ਬਿਲਕੁਲ ਫ੍ਰੀ ਸੇਵਾ। ਕੋਈ ਵੀ ਚੀਜ਼ ਤੁਸੀਂ ਪੁੱਛ ਸਕਦੇ ਹੋ, ਫੋਨ ਕਰਕੇ ਪੁੱਛ ਸਕਦੇ ਹੋ, WhatsApp ਤੇ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਇੱਥੋਂ ਕੱਟਾਂਗੇ ਤਰਤਾਲੀ ਤੇ। ਜਿਵੇਂ ਜਿਵੇਂ ਤੁਹਾਡੇ ਕੰਨੀ ਨੂੰ ਆਈ ਜਾਊਗਾ, ਉਵੇਂ ਉਵੇਂ ਉੱਪਰ ਨੂੰ ਆਪਾਂ ਇਹਨੂੰ ਚੱਕਦੇ ਜਾਣਾ। ਇਸ ਤਰ੍ਹਾਂ ਆ ਦੇਖੋ, ਆਪਾਂ ਇੱਥੇ ਛੇ ਇੰਚ ਤੇ ਲਿਆ ਕੇ ਬਿਲਕੁਲ ਆਪਾਂ ਇਹਨੂੰ ਖਤਮ ਕਰ ਦੇਣਾ। ਇਹ ਆ ਲਓ, ਐਵੇਂ ਇਸ ਤਰ੍ਹਾਂ ਕੁੰਡਾ ਕੱਟਤਾ। ਲਗਭਗ ਤੁਹਾਨੂੰ ਸਾਰੀ ਚੀਜ਼ ਦੀ ਸਮਝ ਆ ਗਈ ਹੋਣੀ ਆ। ਫਿਰ ਵੀ ਜੇ ਕਿਸੇ ਚੀਜ਼ ਨਹੀਂ ਸਮਝ ਲੱਗਦੀ, ਸੰਗਣਾ ਨਹੀਂ, ਤੁਹਾਡੇ ਆਪਣੇ ਭਰਾ ਦਾ ਚੈਨਲ ਆ, ਕੁਛ ਵੀ ਤੁਸੀਂ ਪੁੱਛ ਸਕਦੇ ਹੋ। ਦੁਬਾਰਾ ਦੁਬਾਰਾ ਮੈਂ ਬੇਨਤੀ ਕਰਦਾ। ਬਾਕੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣਾ ਜਿਹੜਾ ਚੈਨਲ ਦਾ ਲਿੰਕ ਆ ਉਹ ਆਪਣੇ ਸਟੇਟਸ ਦੇ ਉੱਪਰ ਵੀ ਜ਼ਰੂਰ ਲਾਇਆ ਕਰੋ, ਤਾਂ ਕਿ ਹੋਰਾਂ ਭੈਣਾਂ ਕੋਲੇ ਤਾਂ ਭਰਾਵਾਂ ਕੋਲੇ ਵੀਡੀਓ ਜਾ ਸਕੇ, ਠੀਕ ਹੈ ਜੀ। ਅੱਗੇ ਤੁਸੀਂ ਕਿਹੋ ਜਿਹੀ ਵੀਡੀਓ ਦੇਖਣਾ ਚਾਹੁੰਦੇ ਨਾਲ ਉਹ ਵੀ ਕਮੈਂਟ ਬਾਕਸ ਤੇ ਵੀ ਦੱਸਿਆ ਕਰੋ ਬਾਈ ਆਹ ਚੀਜ਼ ਸਾਨੂੰ ਦਿੱਕਤ ਆਉਂਦੀ ਆ, ਜਿਵੇਂ ਕਿਸੇ ਭੈਣ ਦੇ ਮੋਢੇ ਡਿੱਗਦੇ ਆ ਜਾਂ ਗਲਾ ਪਿੱਛੇ ਨੂੰ ਜਾਂਦਾ ਜਾਂ ਪਲੋਈਆਂ ਦੀ ਦਿੱਕਤ ਆਉਂਦੀ ਹੈ ਨਾ, ਨਾਲ ਉਹ ਚੀਜ਼ ਵੀ ਦੱਸਿਆ ਕਰੋ। ਬਾਕੀ ਜੇ ਕਿਸੇ ਭੈਣ ਨੇ ਜਾਂ ਭਰਾ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ, ਉਹ ਵੀ ਤੁਸੀਂ ਫੋਨ ਕਰਕੇ ਆਉਣਾ, ਜਦੋਂ ਵੀ ਆਉਣਾ, ਬਿਨਾਂ ਫੋਨ ਕਰੇ ਤੋਂ ਨਹੀਂ ਆਉਣਾ, ਠੀਕ ਹੈ ਜੀ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।